ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਇਹ ਜਦੋਂ ਦੀ ਐਮਐਲਏ ਬਣੀ ਜੀ, ਉਦੋਂ ਤੋਂ ਮੇਰੇ ਦੁਆਲੇ ਲੱਗੀ ਆ ਜੀ।
ਪਾਰਟੀ ਹੈ, ਬੀਬੀ ਇੰਦਰਜੀਤ ਕੌਰ ਮਾਨ ਜੀ ਔਰ ਵਡਾਲਾ ਸਾਹਿਬ ਔਰ ਜਗਬੀਰ ਬਰਾੜ, ਇਹ ਤਿੰਨੇ ਅਕਾਲੀ ਦਲ ਦੇ ਬੰਦੇ ਸੀ ਜਿਨ੍ਹਾਂ ਨੇ ਨਕੋਦਰ ਦੀ ਰਹਿਨੁਮਾਈ ਕੀਤੀ ਸੰਨ 17 ਤੋਂ ਲੈ ਕੇ 21 ਦੇ ਕੁਝ ਸਮੇਂ ਤੱਕ। ਸਾਰੇ ਇੱਕ ਦੂਜੇ ਨਾਲ ਰਲੇ ਹੋਏ ਸੀ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਆਪਾਂ ਸਾਰਿਆਂ ਦਾ ਤੁਹਾਨੂੰ ਇੰਟਰੋਡਕਸ਼ਨ ਬਾਅਦ ਜਦੋਂ ਆਪਾਂ ਕਰਾਂਗੇ, ਉੱਥੇ ਕਰਾਂਗੇ। ਮੇਰਾ ਤਾਂ ਸਿਰਫ ਇਹ ਕਹਿਣ ਦਾ, ਤੁਹਾਨੂੰ ਅੱਜ ਬੁਲਾਉਣ ਦਾ ਇਹ ਮਕਸਦ ਸੀਗਾ ਕਿ ਜ਼ੁਲਮ ਦੇ ਨਾਲ ਪੰਜਾਬੀ ਨੂੰ ਝੁਕਾਇਆ ਨਹੀਂ ਜਾ ਸਕਦਾ, ਪਿਆਰ ਮੁਹੱਬਤ ਨਾਲ ਮੋਲਡ ਕੀਤਾ ਜਾ ਸਕਦਾ। ਇਹ ਇੱਕ ਸਿਆਸੀ ਬੰਦੇ ਹੈ ਜੋ ਪਿੰਡ ਦੀ ਸਰਪੰਚੀ ਕਰ ਚੁੱਕੇ ਆ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀਆਂ ਬੜੀਆਂ ਦਾਦੇ ਪੜਦਾਦੇ ਤੋਂ ਸਿਆਸੀ ਕੰਮ ਕਰਦੇ ਆਏ ਆ। ਇਹਨਾਂ ਨੂੰ ਵੀ ਇਹ ਗੱਲ ਦੀ ਸਮਝ ਹੈ ਕਿ ਮਨ ਜੀਤੇ ਜਗ ਜੀਤ, ਜੋ ਪਿਆਰ ਨਾਲ ਦੁਨੀਆ ਜਿੱਤ ਹੋ ਸਕਦੀ ਹੈ, ਉਹ ਜ਼ੁਲਮ ਦੇ ਨਾਲ ਨਹੀਂ ਹੋ ਸਕਦੀ। ਸੋ ਇੱਕ ਤਾਂ ਮੈਂ ਇਹਨਾਂ ਦਾ ਧੰਨਵਾਦੀ ਹਾਂ। ਦੂਜਾ, ਆਪਾਂ ਜਿੰਨੇ ਵੀ ਬੰਦਿਆਂ ਨੂੰ ਸ਼ਾਮਿਲ ਕਰਾਂਗੇ, ਕਿਉਂਕਿ ਇੱਥੇ ਜਗ੍ਹਾ ਘੱਟ ਹੈ, ਆਪਾਂ ਬਾਹਰ ਸਾਰਿਆਂ ਦਾ ਨਾਮ ਔਰ ਸਾਰਾ ਤੁਹਾਨੂੰ ਦਿਆਂਗੇ। ਦੂਜਾ ਇੱਕ ਬਹੁਤ ਸਾਰਾ ਵੱਡਾ ਇੱਕ ਮੁੱਦਾ ਹੈ। ਮੈਨੂੰ ਇਹ ਲੱਗ ਰਿਹਾ ਕਿ ਜਿਹੜੇ ਸਾਡੇ ਨਕੋਦਰ ਦੇ ਸਿਆਸੀ ਲੀਡਰ ਹੈ, ਇਹਨਾਂ ਕੋਲ ਸਿਆਸੀ ਸਟੇਜਾਂ ਰਹੀਆਂ ਨਹੀਂ। ਇਹ ਲੋਕਾਂ ਦੇ ਭੋਗਾਂ ਤੇ, ਲੋਕਾਂ ਦੀ ਕਿਰਿਆ ਤੇ, ਜਿੱਥੇ ਕੋਈ ਹੋਰ ਮਾਹੌਲ ਹੁੰਦਾ ਹੈ, ਜਿੱਥੇ ਅਸੀਂ ਇੱਕ ਵਿਛੜੀ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਜਾਂਦੇ ਹਾਂ, ਜਿੱਥੇ ਸਾਡੀ ਮਾਨਸਿਕਤਾ ਹੋਰ ਹੁੰਦੀ ਹੈ ਔਰ ਜਿਹੜੇ ਸਾਹਮਣੇ ਬੈਠੇ ਹੁੰਦੇ ਉਹਨਾਂ ਦੀ ਵੀ ਇੱਕ ਵੱਖਰੀ ਮਾਨਸਿਕਤਾ ਹੁੰਦੀ ਹੈ, ਔਰ ਉਸ ਮਾਨਸਿਕਤਾ ਦੀਆਂ ਇਹ ਜਿਹੜੀਆਂ ਹੱਦਾਂ ਉਹਨਾਂ ਨੂੰ ਪਾਰ ਕਰਕੇ ਆਪਣੀ ਸਿਆਸੀ ਗੱਲਾਂ ਉੱਥੇ ਕਰਦੇ ਆ। ਮੈਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੂੰਗਾ ਕਿ ਸਾਰੇ ਸਿਆਸੀ ਨੇਤਾਵਾਂ ਦੇ ਉਹ ਮਨ ਦੇ ਵਿੱਚ ਉਹਨਾਂ ਨੂੰ ਬੁੱਧੀ ਬਖਸ਼ੇ ਕਿ ਉਹ ਇੱਦਾਂ ਦੀਆਂ ਜਗ੍ਹਾ ਤੇ ਜਾ ਕੇ ਸਿਆਸੀ ਗੱਲਾਂ ਨਾ ਕਰਨ। ਔਰ ਜੇ ਤੁਹਾਨੂੰ ਸਿਆਸੀ ਗੱਲ ਕਰਨੀ ਹੈ, ਸਾਡੀ ਪਾਰਟੀ ਹੈ, ਬੀਬੀ ਇੰਦਰਜੀਤ ਕੌਰ ਮਾਨ ਜੀ ਔਰ ਵਡਾਲਾ ਸਾਹਿਬ ਔਰ ਜਗਬੀਰ ਬਰਾੜ, ਇਹ ਤਿੰਨੇ ਅਕਾਲੀ ਦਲ ਦੇ ਬੰਦੇ ਸੀ ਜਿਨ੍ਹਾਂ ਨੇ ਨਕੋਦਰ ਦੀ ਰਹਿਨੁਮਾਈ ਕੀਤੀ ਸੰਨ 17 ਤੋਂ ਲੈ ਕੇ 21 ਦੇ ਕੁਝ ਸਮੇਂ ਤੱਕ। ਸਾਰੇ ਇੱਕ ਦੂਜੇ ਨਾਲ ਰਲੇ ਹੋਏ ਸੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਇਹਨਾਂ ਨੂੰ ਹਿੱਸੇ ਵੰਡਣ ਦੀ, ਮਿਲ ਕੇ ਖਾਣ ਦੀ ਆਦਤ ਸੀ। ਔਰ ਮੈਂ ਤਕਰੀਬਨ ਸਤੰਬਰ 21 ਤੋਂ ਸਾਡੀ ਸਾਰੀ ਟੀਮ ਨੇ ਇੱਥੇ ਕੰਮ ਕੀਤਾ, ਪਰ ਮੈਂ ਆਪਣੀ ਪਾਰਟੀ ਦੇ ਕੰਮਾਂ ਦੀ ਵੀ ਜ਼ਿੰਮੇਵਾਰੀ ਲੈਂਦਾ। 17 ਤੋਂ 22 ਤੱਕ ਜੇ ਪਾਰਟੀ ਆ, ਉਹ ਮੇਰੀ ਪਾਰਟੀ ਹੈ। ਜੇ ਉਹਨੇ ਕੁਝ ਚੰਗਾ ਕੀਤਾ, ਮੈਂ ਉਹਦੇ ਨਾਲ ਵੀ ਖੜ੍ਹਾ ਹਾਂ। ਜੇ ਉਹਨੇ ਕੁਝ ਮਾੜਾ ਕੀਤਾ, ਮੈਂ ਉਹ ਵੀ ਆਪਣੀ ਝੋਲੀ ਪਾਉਣ ਨੂੰ ਤਿਆਰ ਹਾਂ। ਮੈਂ ਇਸ ਵਿਰੋਧੀ ਧਿਰ ਜੋ ਇਸ ਵੇਲੇ ਸੱਤਾ ਦੀ ਹੱਕਦਾਰ ਹੈ, ਸਾਡੀ ਐਮਐਲਏ ਨੂੰ, ਇਹਨਾਂ ਦੇ ਮੰਤਰੀਆਂ ਨੂੰ ਇਹ ਗੱਲ ਕਹਿਣਾ ਹੈ ਕਿ ਇਹ ਜਿਹੜੀ ਸਟੇਜ ਹੈ, ਇਹ ਜਿੱਥੇ ਮਰਜ਼ੀ ਲਾ ਲੈਣ, ਸਮਾਂ ਦੇ ਦੇਣ, ਪ੍ਰੈਸ ਨੂੰ ਬੁਲਾ ਲੈਣ। ਅਸੀਂ ਦੱਸ ਦਿਆਂਗੇ ਕਿ ਕਾਂਗਰਸ ਪਾਰਟੀ ਨੇ ਹੁਣ ਤੱਕ ਦੇਸ਼ ਲਈ ਕੀ ਕੀਤਾ, ਕਾਂਗਰਸ ਪਾਰਟੀ ਨੇ ਵੱਖ-ਵੱਖ ਸਾਲਾਂ ਤੋਂ ਨਕੋਦਰ ਸ਼ਹਿਰ ਲਈ ਕੀ ਕੀਤਾ, ਇਹ ਆਪਣਾ ਦੱਸ ਦੇਣ ਇਹਨਾਂ ਨੇ ਕੀ ਕੀਤਾ, ਨਾ ਕਿ ਆਹ ਜਿਹੜੀਆਂ ਚਲਾਕੀਆਂ ਜਿਹੀਆਂ ਕਰਦੇ ਆ, ਕਦੀ ਕਿਤੇ ਇਕੱਠੇ ਕਰਕੇ ਚਾਰ ਬੰਦੇ ਆਪਣਾ ਡਾਟਾ ਦੱਸ ਦਿੰਦੇ ਆ। ਤਾਂ ਮਨ ਰੋਸ ਨਾ ਹੋਈ। ਤੁਹਾਡਾ ਵਿਰੋਧੀ ਕਾਂਗਰਸ ਪਾਰਟੀ ਦਾ ਨੁਮਾਇੰਦਾ ਮੈਂ ਖੜ੍ਹਾ ਹਾਂ। ਤੁਸੀਂ ਜਿੱਥੇ ਮਰਜ਼ੀ ਮੈਨੂੰ ਟਾਈਮ ਦੇ ਦਿਓ, ਜਿਹੜੀ ਮਰਜ਼ੀ ਜਗ੍ਹਾ ਦੱਸ ਦਿਓ ਬੀਬੀ ਇੰਦਰਜੀਤ ਕੌਰ ਮਾਨ ਜੀ, ਮੈਂ ਉੱਥੇ ਆ ਜਾਊਂਗਾ। ਮੈਨੂੰ ਚੰਗਾ ਨਹੀਂ ਲੱਗਾ ਤੁਸੀਂ ਇੱਕ ਗੱਲ ਕੀਤੀ ਵੀ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਕਿ ਨਕੋਦਰ ਦੇ ਲੋਕ ਜਿਹੜੀ ਤੇਰੀ ਪੋਕਲੈਂਡ ਔਰ ਡਿਚ ਮਸ਼ੀਨਾਂ ਮਿੱਟੀ ਪੱਟਦੀ ਆ, ਉਹਦੇ ਨਹੀਂ ਬਣੇ, ਲੋਕਾਂ ਦੇ ਛੱਪੜ ਪੱਟ-ਪੱਟ ਕੇ ਨਹੀਂ ਬਣੇ, ਇਹ ਪ੍ਰਮਾਤਮਾ ਨੇ ਬਣਾਏ ਆ। ਔਰ ਜਿੱਥੇ ਮਰਜ਼ੀ ਸਾਡੇ ਤੋਂ ਜਵਾਬ ਲੈ ਲਈਂ, ਅਸੀਂ ਇਹ ਜਵਾਬ ਦੇਣ ਲਈ ਤਿਆਰ ਬੈਠੇ ਹਾਂ। ਸੋ ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਹੈ, ਮੈਂ ਪ੍ਰਧਾਨ ਜੀ ਨਾਲ ਵੀ ਗੱਲ ਕੀਤੀ ਹੈ, ਬਲਾਕ ਪ੍ਰਧਾਨ ਨਾਲ ਵੀ ਔਰ ਸਾਡੇ ਦੂਜੇ ਬਲਾਕ ਪ੍ਰਧਾਨਾਂ ਨਾਲ ਵੀ। ਅਸੀਂ ਸ਼ਮਤਾ ਰੱਖਦੇ ਹਾਂ ਕਿ ਜੋ ਵੀ ਇਹਨਾਂ ਨੂੰ ਲੱਗਦਾ ਵੀ ਅਸੀਂ ਡਿਵੈਲਪਮੈਂਟ ਕੀਤੀ ਜਾਂ ਇਹਨਾਂ ਨੇ ਕੀਤੀ, ਮੈਂ ਨਹੀਂ ਕਹਿੰਦਾ, ਉਹਦੇ ਲੋਕ ਗਵਾਹ ਹੋਣ, ਕਿਉਂਕਿ ਲੋਕਾਂ ਨੇ ਕੱਲ੍ਹ ਨੂੰ ਸਾਰਿਆਂ ਨੂੰ ਚੁਣ ਕੇ ਭੇਜਣਾ ਹੈ। ਜੇ ਬੀਬੀ ਜੀ ਨੂੰ ਚੁਣ ਕੇ ਭੇਜਿਆ, ਉਹ ਵੀ ਲੋਕਾਂ ਨੇ ਭੇਜਿਆ, ਜੇ ਸਮਰਾ ਸਾਹਿਬ ਨੂੰ ਚੁਣ ਕੇ ਭੇਜਿਆ, ਉਹ ਵੀ ਲੋਕਾਂ ਨੇ ਭੇਜਿਆ, ਜੇ ਵਡਾਲਾ ਸਾਹਿਬ ਨੂੰ ਭੇਜਿਆ। ਸੋ ਲੋਕਾਂ ਦੀ ਕਚਹਿਰੀ 'ਚ ਤੁਸੀਂ ਜਿਹੜਾ ਟਾਈਮ ਦੇਣਾ ਚਾਹੁੰਦੇ ਹੋ, ਅਸੀਂ ਤੁਹਾਡਾ ਐਕਸੈਪਟ ਕਰਾਂਗੇ। ਔਰ ਸਾਨੂੰ ਤੁਸੀਂ ਕਦੀ ਵੀ 3 ਦਿਨ ਦਾ ਟਾਈਮ ਪਹਿਲਾਂ ਦੇ ਕੇ, ਜੇ ਤੁਹਾਨੂੰ ਲੱਗੂਗਾ ਕਿ ਸਿੱਧਾ ਨਹੀਂ ਦੇ ਸਕਦੇ, ਸਾਨੂੰ ਚਿੱਠੀ ਭੇਜ ਦਿਓ। ਸਾਰੇ ਤੁਹਾਡੇ ਡਿਪਟੀ, ਤੁਹਾਡੇ ਪੀਆਰਓ, ਤੁਹਾਡੇ ਡੀਪੀਆਰਓ, ਸਾਰੇ ਤੁਹਾਡੇ ਆ। ਸਾਨੂੰ ਜਿਹੜੀ ਜਗ੍ਹਾ ਦਾ ਤੁਸੀਂ ਟਾਈਮ ਦਿਓਗੇ, ਅਸੀਂ ਉੱਥੇ ਆ ਕੇ ਸਾਰੇ ਮੁੱਦਿਆਂ ਤੇ ਗੱਲ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹ ਤੇ ਵੀ ਪਰਚਾ ਮੂਹਰੇ ਕਰਾਇਆ ਸਾਰਿਆਂ ਨੂੰ, ਸਾਨੂੰ ਮਗਰ ਰੱਖਿਆ ਤੇ ਬੱਚੇ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਠੀਕ ਹੈ, ਮੇਰੀ ਵਾਈਫ ਤੇ ਪਰਚਾ, ਮੇਰੀ ਭਰਜਾਈ ਤੇ ਪਰਚਾ, ਮੇਰੇ ਤੇ ਪਰਚਾ, ਮੇਰੇ ਬ੍ਰਦਰ ਤੇ ਪਰਚਾ। ਸਾਡੇ ਘਰ ਨੂੰ ਤਕਰੀਬਨ ਕੋਈ 12-13 ਦਿਨ ਜਿਹੜੇ ਜਿੰਦੇ ਲੱਗੇ ਰਹੇ, ਝੋਨੇ ਦਾ ਸੀਜ਼ਨ ਸੀ। ਮੈਂ ਧੰਨਵਾਦੀ ਹਾਂ ਉਹ ਪਿੰਡ ਵਾਲਿਆਂ, ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਮੇਰੇ ਟਰੈਕਟਰਾਂ 'ਚ ਤੇਲ ਵੀ ਪਾ ਕੇ ਕੱਦੂ ਕਰਾਤਾ, ਕਿਉਂਕਿ ਮੇਰੇ ਕੋਲ ਪੱਕੀ ਟੀਮ ਸੀ ਨੌਕਰਾਂ ਦੀ। ਜਦੋਂ ਸਾਨੂੰ ਅੰਦਰ ਕੀਤਾ, ਕੋਈ 25 ਏਕੜ ਝੋਨਾ ਲਾਇਆ, ਮੇਰੀ ਰੋਟੀ ਹੈ ਜੀ ਉਹ ਇੱਕ। ਜਦੋਂ ਮੈਂ ਜੇਲ੍ਹ ਤੋਂ ਆਇਆ, ਮੇਰੇ ਨਗਰ ਨਿਵਾਸੀਆਂ ਨੇ 45 ਏਕੜ ਝੋਨਾ ਲਾ ਕੇ ਇਹ ਗੱਲ ਸਾਬਤ ਕਰਕੇ ਦੱਸੀ ਵੀ ਬੰਦੇ ਬੰਦਿਆਂ ਨਾਲ ਖੜਦੇ ਸੀ, ਖੜਦੇ ਹੁੰਦੇ। ਮੈਂ ਇਹ ਤੋਂ ਬਾਅਦ ਹੋਰ ਨਹੀਂ ਕਹਿਣਾ ਚਾਹੁੰਦਾ।
ਇਹ ਤਸ਼ੱਦਦ ਤੁਹਾਡੇ ਤੇ ਕਦੋਂ ਦਾ ਹੋ ਰਿਹਾ ਜੀ?
ਹਾਂਜੀ।
ਇਹ ਜਿਹੜਾ ਤਸ਼ੱਦਦ ਤੁਹਾਡੇ ਢਾਇਆ ਜਾ ਰਿਹਾ, ਇਹ ਕਦੋਂ ਤੋਂ ਢਾਇਆ ਜਾ ਰਿਹਾ?
ਇਹ ਜਦੋਂ ਦੀ ਐਮਐਲਏ ਬਣੀ ਜੀ, ਉਦੋਂ ਤੋਂ ਮੇਰੇ ਦੁਆਲੇ ਲੱਗੀ ਆ ਜੀ। ਉਹ ਤੇ ਵੀ ਪਰਚਾ ਮੂਹਰੇ ਕਰਾਇਆ ਸਾਰਿਆਂ ਨੂੰ, ਸਾਨੂੰ ਮਗਰ ਰੱਖਿਆ ਤੇ ਬੱਚੇ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਠੀਕ ਹੈ, ਮੇਰੀ ਵਾਈਫ ਤੇ ਪਰਚਾ, ਮੇਰੀ ਭਰਜਾਈ ਤੇ ਪਰਚਾ, ਮੇਰੇ ਤੇ ਪਰਚਾ, ਮੇਰੇ ਬ੍ਰਦਰ ਤੇ ਪਰਚਾ। ਸਾਡੇ ਘਰ ਨੂੰ ਤਕਰੀਬਨ ਕੋਈ 12-13 ਦਿਨ ਜਿਹੜੇ ਜਿੰਦੇ ਲੱਗੇ ਰਹੇ, ਝੋਨੇ ਦਾ ਸੀਜ਼ਨ ਸੀ। ਮੈਂ ਧੰਨਵਾਦੀ ਹਾਂ ਉਹ ਪਿੰਡ ਵਾਲਿਆਂ, ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਮੇਰੇ ਟਰੈਕਟਰਾਂ 'ਚ ਤੇਲ ਵੀ ਪਾ ਕੇ ਕੱਦੂ ਕਰਾਤਾ, ਕਿਉਂਕਿ ਮੇਰੇ ਕੋਲ ਪੱਕੀ ਟੀਮ ਸੀ ਨੌਕਰਾਂ ਦੀ। ਜਦੋਂ ਸਾਨੂੰ ਅੰਦਰ ਕੀਤਾ, ਕੋਈ 25 ਏਕੜ ਝੋਨਾ ਲਾਇਆ, ਮੇਰੀ ਰੋਟੀ ਹੈ ਜੀ ਉਹ ਇੱਕ। ਜਦੋਂ ਮੈਂ ਜੇਲ੍ਹ ਤੋਂ ਆਇਆ, ਮੇਰੇ ਨਗਰ ਨਿਵਾਸੀਆਂ ਨੇ 45 ਏਕੜ ਝੋਨਾ ਲਾ ਕੇ ਇਹ ਗੱਲ ਸਾਬਤ ਕਰਕੇ ਦੱਸੀ ਵੀ ਬੰਦੇ ਬੰਦਿਆਂ ਨਾਲ ਖੜਦੇ ਸੀ, ਖੜਦੇ ਹੁੰਦੇ। ਮੈਂ ਇਹ ਤੋਂ ਬਾਅਦ ਹੋਰ ਨਹੀਂ ਕਹਿਣਾ ਚਾਹੁੰਦਾ।
ਇਹ ਤਸ਼ੱਦਦ ਤੁਹਾਡੇ ਤੇ ਕਦੋਂ ਦਾ ਹੋ ਰਿਹਾ ਜੀ?
ਹਾਂਜੀ।
ਇਹ ਜਿਹੜਾ ਤਸ਼ੱਦਦ ਤੁਹਾਡੇ ਢਾਇਆ ਜਾ ਰਿਹਾ, ਇਹ ਕਦੋਂ ਤੋਂ ਢਾਇਆ ਜਾ ਰਿਹਾ?
ਇਹ ਜਦੋਂ ਦੀ ਐਮਐਲਏ ਬਣੀ ਜੀ, ਉਦੋਂ ਤੋਂ ਮੇਰੇ ਦੁਆਲੇ ਲੱਗੀ ਆ ਜੀ।